ਸਤਨਾਮ ਸ੍ਰੀ waheguru ਜੀ। ਕਬੀਰ ਸੇਵਾ ਕੋ ਦੋਏ ਭਲੇ, ਇਕ ਸੰਤ ਇਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਸਾਧ ਰੂਪ ਆਪਣਾ ਤਨ ਧਾਰਿਆ, ਮਹਾ ਅਗਨ ਤੇ ਆਪ ਉਵਾਰਿਆ। ਆਏ ਵਸੇ ਸਾਧੂ ਕੇ ਸੰਗੇ, ਅਣਦਿਨ ਨਾਮ ਧਿਆਵੈ ਰੰਗੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਰਾਰੀ ਰੇ। ਤਿਨ ਕੀ ਕਥਾ ਕਥਾ ਨਰਾਰੀ ਰੇ।
ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ।
ਕਥਾ ਨਰਾਰੀ ਰੇ, ਤਿਨ ਕੀ ਕਥਾ ਨਰਾਰੀ ਰੇ। ਤਿਨ ਕੀ ਕਥਾ ਨਰਾਰੀ ਰੇ, ਤਿਨ ਕੀ ਕਥਾ ਨਰਾਰੀ ਰੇ।
ਕਥਾ ਨਿਰਾਰੀ ਏ, ਤਿਨ ਕਥਾ ਨਿਰਾਰੀ ਏ।
ਤਿਨ ਕੀ ਕਥਾ ਕਥਾ
ਕਥਾ ਨਿਰਾਰੀ ਏ, ਤਿਨ ਕੀ ਕਥਾ ਨਿਰਾਰੀ।
ਕਥਾ ਨਰਾਰੀ ਰੇ।
ਹਾਂ, ਕਥਾ ਨਿਰਾਰੀ ਏ, ਤਿਨ ਕੀ ਕਥਾ ਨਿਰਾਰੀ ਏ। ਕਥਾ ਨਿਰਾਰੀ ਏ, ਤਿਨ ਕੀ ਕਥਾ ਨਿਰਾਰੀ ਏ।
ਕਥਾ ਨਰਾਰੀ ਰੇ, ਤਿਨ ਕੀ ਕਥਾ ਨਰਾਰੀ ਰੇ। ਕਥਾ ਨਰਾਰੀ ਰੇ, ਤਿਨ ਕੀ ਕਥਾ ਨਰਾਰੀ ਰੇ।
ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ। ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ। ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ। ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ।
ਕਥਾ ਨਰਾਰੀ ਰੇ, ਕਥਾ ਨਰਾਰੀ ਰੇ, ਕਥਾ ਨਰਾਰੀ ਰੇ, ਕਥਾ ਨਰਾਰੀ ਰੇ,
ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ,
ਕਥਾ ਨਰਾਰੀ ਰੇ,
ਕਥਾ ਨਿਰਾਰੀ ਰੇ,
ਕਥਾ ਤਿਨ ਕੀ ਕਥਾ ਨਰਾਰੀ ਰੇ,
ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ।
ਕਥਾ ਨਰਾਰੀ ਰੇ, ਤਿਨ ਕੀ ਕਥਾ ਨਰਾਰੀ ਰੇ, ਕਥਾ ਨਰਾਰੀ ਰੇ, ਤਿਨ ਕੀ ਕਥਾ ਨਰਾਰੀ ਰੇ,
ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਤਿਨ ਕੀ
ਏ ਤਿਨ ਕੀ ਕਥਾ ਨਰਾਰੀ ਰੇ।
ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ, ਕਥਾ ਨਿਰਾਰੀ ਰੇ, ਤਿਨ ਕੀ ਕਥਾ ਨਿਰਾਰੀ ਰੇ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਰਾਰੀ ਰੇ,
waheguru. ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ।
ਕਥਾ ਨਰਾਰੀ ਰੇ।
ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ। ਹਰ ਕੇ ਸੇਵਕ ਜੋ ਹਰ ਪਾਏ, ਤਿਨ ਕੀ ਕਥਾ ਨਿਰਾਰੀ ਰੇ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਵਾਜੀ ਹੋਈ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਉਹ ਮਹਾਨ ਆਤਮਾ ਸ੍ਰੀ ਮਾਨ santbaba ਬਲਵੰਤ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਪੂਰਨ ਬ੍ਰਹਮ ਗਿਆਨੀ ਜੀ ਦੀ ਸੰਗਤ ਕਰਕੇ ਉਹਨਾਂ ਦਾ ਬਚਨ ਕਮਾਇਆ, ਤੇ ਬਾਣੀ ਕਹਿੰਦੀ ਹੈ ਹਰ ਕਾ ਸੇਵਕ ਹਰ ਹੀ ਜਿਹਾ। ਹਰ ਸਾਲ ਹੀ ਬਾਬਾ ਸੰਤੋਖ ਸਿੰਘ ਜੀ ਅਤੇ ਸਾਰੀ ਮੈਨੇਜਮੈਂਟ ਆਪਣੇ ਵੱਡਿਆਂ ਨੂੰ ਯਾਦ ਕਰਦੇ ਆ। ਮੈਂ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਮਹਾਂਪੁਰਸ਼ਾਂ ਤੋਂ ਆਨੰਦ ਮਾਣਿਆ ਆਪ ਜੀ ਨੇ।
ਤੇ ਉਹ ਮਹਾਪੁਰਸ਼ ਜਿਨ੍ਹਾਂ ਦੀ ਕਥਾ ਨਿਰਾਰੀ ਸੀ, ਲੰਗਰ 'ਚ ਸੇਵਾ ਨਿਭਾਉਂਦਿਆਂ ਨਿਭਾਉਂਦਿਆਂ, ਗੱਲ ਤਾਂ ਗੁਰਮੁਖੋ ਬਚਨ ਮੰਨਣ ਦੀ ਹੈ। ਬਚਨ ਜਿਨ੍ਹਾਂ ਨੇ ਬਚਨ ਕਮਾ ਲਿਆ, ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਤੁਸੀਂ ਗੁਰੂਆਂ ਦਾ ਇਤਿਹਾਸ ਪੜ੍ਹੋ ਤੇ ਭਾਈ ਲਹਿਣਾ ਜੀ ਨੇ ਗੁਰੂ ਨਾਨਕ ਜੀ ਦਾ ਬਚਨ ਕਮਾਇਆ ਤੇ ਬਚਨ ਕਮਾਉਂਦਿਆਂ ਕਮਾਉਂਦਿਆਂ ਕੀ ਬਣ ਗਏ? ਰੂਪ ਹੀ ਬਣ ਗਏ ਉਹ। ਸੰਤ ਮਹਾਰਾਜ ਜੀ ਨੇ ਬਚਨ ਕਮਾਇਆ। ਮੇਰੇ ਉਸਤਾਦ ਬਾਬਾ ਸੁਲੱਖਣ ਸਿੰਘ ਜੀ ਉਹ ਗੱਲ ਕਰਦੇ ਹੁੰਦੇ, ਜਿਹੜਾ ਬੰਦਾ ਆਪਦੇ ਮੁਰਸ਼ਦ ਦਾ ਬਚਨ ਮੰਨਦਾ ਹੈ, ਮੁਰਸ਼ਦ ਕਹੇ ਰਾਤ ਹੈ ਤੇ ਰਾਤ ਹੈ, ਦਿਨ ਕਹੇ ਦਿਨ ਹੈ। ਸ੍ਰੀ ਮਾਨ ਸੰਤ ਮਹਾਰਾਜ ਜੀ ਉਹ ਸੂਈ। ਮੈਨੂੰ ਤਾਂ ਜਦੋਂ ਹੀ ਪਤਾ ਲੱਗਿਆ ਵੀ ਮਹਾਰਾਜ ਕੀਰਤਨ ਵੀ ਕਰਦੇ ਆ, ਉਹ ਧਾਰਨਾ ਪੜ੍ਹਦੇ ਬਾਠਾਂ ਸਾਡਾ ਸਥਾਨ ਹੈ ਮੋਰਿੰਡੇ ਕੋਲ ਗਏ ਸੀ ਤੇ ਇੱਕ ਸਿੰਘ ਨਾਲ dharna ਪੜ੍ਹਦਾ ਤੇ ਦਾਸ ਨੇ ਪੜ੍ਹੀਆਂ, ਜੇ ਤੂੰ ਨਾਮ ਨਾ ਜਪੇਂਗੀ ਜੀਭਾ ਮੇਰੀਏ ਤਿਲ ਤਿਲ ਕੱਟੀ ਜਾਏਗੀ। ਇਹ ਮਹਾਂਪੁਰਸ਼ ਸੁਣਾਉਂਦੇ ਹੁੰਦੇ ਸ੍ਰੀ ਮਾਨ ਜਿਨ੍ਹਾਂ ਦੀ ਜਾਰ ਚ ਆਏ ਹੋ। ਪਰ ਜਿਹੜਾ ਗੁਰੂ ਇਹੋ ਜਿਹੇ ਮਹਾਂਪੁਰਸ਼ ਸ੍ਰੀ ਮਾਨ ਸੰਤ ਮਹਾਰਾਜ ਜੀ ਰਾੜੇ ਵਾਲੇ, ਪਰਮ ਸੰਤ ਕਾਮਲੇ ਮੁਰਸ਼ਦ, ਜਿਨ੍ਹਾਂ ਦੀ ਕਮਾਈ Rara Sahib ਚ ਅੱਜ ਵੀ ਬੋਲਦੀ ਹੈ, ਉਹ ਕਿਤੇ ਜਾਂਦੇ ਨਹੀਂ। ਉਹਨਾਂ ਦੇ ਨਾਲ ਰਹਿ ਕੇ ਕੀ ਬਣ ਗਏ? ਚੰਦਨ ਬਣ ਜਾਂਦੇ ਨੇ ਬਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਜੀ ਬਸਦੇ ਜੋ ਚੰਦਨ ਕੋਲੇ।
ਚੰਦਨ ਬਣ ਜਾਂਦੇ ਜੀ, ਵਸਦੇ ਜੋ ਚੰਦਨ ਕੋਲੇ। ਚੰਦਨ ਬਣ
ਚੰਦਨ ਬਣ ਜਾਂਦੇ ਜੀ ਵਸਦੇ ਜੋ ਚੰਦਨ ਕੋਲੇ।
ਚੰਦਨ ਬਣ ਜਾਂਦੇ ਜੀ, ਵਸਦੇ ਜੋ ਚੰਦਨ ਕੋਲੇ। ਚੰਦਨ ਬਣ ਜਾਂਦੇ ਜੀ, ਵਸਦੇ ਜੋ ਚੰਦਨ ਕੋਲੇ।
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ
ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ।
ਚੰਦਨ ਬਣ ਜਾਂਦੇ ਜੀ ਵਸਦੇ ਨੇ ਚੰਦਨ ਕੋਲੇ, ਚੰਦਨ ਬਣ ਜਾਂਦੇ ਜੀ ਵਸਦੇ ਜੋ ਚੰਦਨ ਕੋਲੇ।
ਓ ਚੰਦਨ ਬਣ ਜਾਂਦੇ ਜੀ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਜੀ
ਵਸਦੇ ਜੋ ਚੰਦਨ ਕੋਲੇ,
ਚੰਦਨ ਬਣ ਜਾਂਦੇ ਜੀ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਜੀ ਵਸਦੇ ਜੋ ਚੰਦਨ ਕੋਲੇ।
ਚੰਦਨ ਕਾ ਬਿਰਵਾ ਪਲਾ ਬੇੜੋ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ ਵਸੇ ਜੋ ਚੰਦਨ ਪਾਸ। ਕਬੀਰ ਚੰਦਨ ਕਾ ਬਿਰਵਾ ਭਲਾ ਵੇੜਿਓ ਢਾਕ ਪਲਾਸ, ਹੋਏ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਸੰਤ ਮਹਾਰਾਜ ਜੀ ਨੇ ਬਚਨ ਕਮਾਇਆ।
ਪਾਸ।
ਮੈਂ ਪਹਿਲੇ ਸਾਲ ਵੀ ਕਿਹਾ ਸੀ, ਭਲਵਾਨ ਦਾ ਨਾਮ ਕਿੱਥੇ ਤੱਕ ਪਹੁੰਚ ਗਿਆ? ਜਿੱਥੇ ਕਮਾਈ ਵਾਲਾ ਸਾਧੂ ਜਨਮ ਲੈਂਦਾ ਹੈ। ਤੁਸੀਂ ਕਿੰਨੇ ਭਾਗਾਂ ਵਾਲੇ ਹੋ, ਕਿੱਥੋਂ ਕਿੱਥੋਂ ਅੱਜ ਮਹਾਪੁਰਸ਼ਾਂ ਨੇ ਆਉਣਾ ਹੈ, ਕਿਉਂਕਿ ਸੰਤ ਮਹਾਰਾਜ ਦੀ ਮਹਿਮਾ। Rara Sahib ਦਾਸ ਨੂੰ 5 ਸਾਲ ਰਹਿਣ ਦਾ ਹੁਕਮ ਹੋਇਆ, 86 ਤੋਂ ਲੈ ਕੇ 91 ਤੱਕ। ਐਡੀ ਨਿਮਰਤਾ, ਐਨੀ ਗਰੀਬੀ ਤੇ ਸੰਤ ਮਹਾਰਾਜ ਜੀ ਚ ਸੀ, ਜਿਨ੍ਹਾਂ ਦੀ ਜਾਤ 'ਚ ਬੈਠੇ ਹੋ। ਬਾਬਾ ਸੰਤੋਖ ਸਿੰਘ ਜੀ ਨੇ ਲੰਗਰਾਂ 'ਚ ਬਚਨ ਕਮਾਇਆ ਉਹਨਾਂ ਦਾ, ਜਿਨ੍ਹਾਂ ਨੂੰ ਬਚਨ ਉਹਨਾਂ ਨੇ ਕਰ ਦਿੱਤੇ ਉਹਨਾਂ ਟਾਈਮਾਂ ਵਿੱਚ ਵੀ, ਜਦੋਂ ਇੰਨੇ ਦੀਵਾਨ ਕੀਰਤਨ ਨਹੀਂ ਸੀ ਕਰਦੇ ਆਪ, ਪਰ ਜਿਨ੍ਹਾਂ ਨੂੰ ਬਚਨ ਕਮਾਏ ਕੀਤੇ, ਅੱਜ ਉਹਨਾਂ ਦੇ ਘਰ ਲਾਲ ਖੇਡਦੇ ਐ। ਬਹੁਤਾ ਨਹੀਂ ਸੀ ਬੋਲਦੇ ਮਹਾਂਪੁਰਸ਼, ਵਾਕਈ ਉਹਨਾਂ ਦੀ ਕਥਾ ਨਿਰਾਰੀ ਹੈ। ਇੱਕ ਮਹਾਪੁਰਸ਼ਾਂ ਕੋਲ ਇੰਨਾ ਸਮਾਂ ਰਹਿਣਾ, ਜਾਂ ਇਹ ਰਹੇ ਜਾਂ ਸੰਤ ਮਹਿੰਦਰ ਸਿੰਘ ਜੀ ਮਹਾਰਾਜ ਜਰਗ ਵਾਲੇ 50 ਸਾਲ ਪਰ ਜਦੋਂ ਬਚਨਾਂ 'ਚ ਕੋਈ ਸਿੱਖ ਰਹਿੰਦਾ ਨਾ, ਗੁਰੂ ਨਾਨਕ ਜੀ ਨੇ 50 ਸਾਲ ਮਰਦਾਨਾ ਜੀ ਭਾਈ ਸਾਹਿਬ ਸਤਕਾਰ, ਭਾਈ ਸਾਹਿਬ ਮਰਦਾਨਾ ਜੀ ਮਹਾਰਾਜ। ਤੇ ਕਿਉਂ ਮਰਦਾਨਾ ਜੀ ਮਹਾਰਾਜ ਕਹਿੰਦੇ? ਕਿਉਂਕਿ ਰੱਬ ਨਾਲ ਰਹੇ ਸੀ ਉਹ। ਹੁਣ ਤਾਂ ਸੌ ਮੈਨੂੰ ਮਾਫ ਕਰ ਦਿਓ, ਸਿੱਧਾ ਜੀ ਮਾਰਦੇ ਮਰਦਾਨਾ ਗੁਰੂ ਨਾਨਕ ਨਾਲ ਰਹਿੰਦਾ ਸੀ। ਨਹੀਂ ਬਈ, 50 ਸਾਲ ਇੱਕ ਰੱਬ ਨਾਲ ਰਹਿਣਾ। ਜਦੋਂ ਮਰਦਾਨਾ ਜੀ ਮਹਾਰਾਜ ਨੇ ਕਿਹਾ ਨਾ, ਕਹਿੰਦੇ ਮਹਾਰਾਜ, ਕਹਿੰਦੇ ਮਰਦਾਨਿਆਂ ਤੇਰਾ ਆਖਰੀ ਸਮਾਂ ਆ ਗਿਆ। ਮਰਦਾਨਿਆਂ, ਮਰਦਾਨੇ ਦੇ ਅੱਖਾਂ ਵਿੱਚੋਂ ਅਥਰੂ ਆ ਗਏ। ਮਹਾਰਾਜ ਕਹਿੰਦੇ ਮਰਦਾਨਿਆਂ ਕੀ ਗੱਲ, ਮੌਤ ਤੋਂ ਡਰ ਲੱਗਦਾ ਹੈ? ਕਹਿੰਦੇ ਮਹਾਰਾਜ ਜੀ ਮੌਤ ਤੋਂ ਡਰ ਨਹੀਂ ਲੱਗਦਾ, ਤੇਰੇ ਵਰਗਾ ਸਤਿਗੁਰ ਛੱਡ ਕੇ ਜਾਣਾ ਔਖਾ ਲੱਗਦਾ ਹੈ, ਤੇਰੇ ਵਰਗਾ ਗੁਰੂ ਛੱਡ ਕੇ ਜਾਣਾ ਔਖਾ ਹੈ। ਤੇ ਕਹਿੰਦੇ ਤੇਰੀ ਕੋਈ ਜਗ੍ਹਾ ਬਣਾ ਦਈਏ। ਦੇਖ ਲਓ ਜੇ ਮਰਦਾਨਾ ਜੀ ਮਹਾਰਾਜ ਨਾਲ ਰਹੇ ਗੁਰੂ ਨਾਨਕ ਸਾਹਿਬ ਦੇ, ਜਿੱਥੇ ਗੁਰੂ ਨਾਨਕ ਦਾ ਨਾਂ ਲੈਂਦੇ ਹਾਂ, ਮਰਦਾਨਾ ਜੀ ਦਾ ਦੋ ਵਾਰੀ ਨਾਂ ਗੁਰੂ ਗ੍ਰੰਥ ਸਾਹਿਬ 'ਚ ਆਉਂਦਾ ਹੈ। ਦੋ ਵਾਰੀ ਮਰਦਾਨਾ ਪਹਿਲਾਂ ਪੜ੍ਹਦੇ ਨਾ ਆਪਾਂ, ਕਹਿੰਦੇ ਇੱਕੋ ਹੀ ਅਰਦਾਸ ਕੀਤੀ ਸੀ ਮਰਦਾਨੇ ਨੇ, ਮਹਾਰਾਜ ਕਿਰਪਾ ਕਰਿਓ ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ,
ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ ਤੇਰੀ ਯਾਦ
ਪਿਆਰਿਆ,
ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ,
ਤੇਰੀ ਯਾਦ ਪਿਆਰਿਆ, ਤੇਰੀ ਯਾਦ ਪਿਆਰਿਆ,
ਤੇਰੀ ਯਾਦ ਪਿਆਰਿਆ, ਤੇਰੀ ਯਾਦ ਪਿਆਰਿਆ, ਤੇਰੀ ਯਾਦ ਪਿਆਰਿਆ, ਤੇਰੀ ਯਾਦ ਪਿਆਰਿਆ,
ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ,
ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ
ਤੇਰੀ ਯਾਦ ਪਿਆਰਿਆ,
ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ, ਕਦੇ ਭੁੱਲਾਂ ਨਾ ਤੇਰੀ ਯਾਦ ਪਿਆਰਿਆ।
ਕਹਿੰਦੇ ਮਰਦਾਨਿਆ, ਜਿੱਥੇ ਸੰਸਾਰ ਸਾਨੂੰ ਯਾਦ ਕਰੂ ਨਾ, ਤੇਰਾ ਨਾਂ ਆਇਆ ਕਰੂ। ਜਿੱਥੇ ਗੁਰੂ ਨਾਨਕ ਸਾਹਿਬ ਨੂੰ ਯਾਦ ਕਰਨੇ ਆ, ਉੱਥੇ ਮਰਦਾਨਾ ਜੀ ਮਹਾਰਾਜ ਨੂੰ ਵੀ ਯਾਦ ਕਰਨੇ ਆ। ਜਿੱਥੇ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਦੀ ਗੱਲ ਹੁੰਦੀ ਹੈ ਨਾ ਭਲਵਾਨ ਵਾਲਿਓ, ਉੱਥੇ ਸ੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਦੀ ਵੀ ਗੱਲ ਹੋ ਰਹੀ ਹੈ। ਮੁਰਸ਼ਿਦ ਕਾਮਲ ਹੋਵੇ ਨਾ, ਆ ਵੇਖ ਲਓ ਅੱਜ ਤੱਕ ਕਿੰਨੇ ਸਾਲ ਹੋ ਗਏ ਮਹਾਂਪੁਰਸ਼ਾਂ ਨੂੰ ਗਿਆਂ ਨੂੰ। Rara Sahib 'ਚ ਨਾ ਲੁਕਿਆ ਹੋਇਆ ਸਾਧੂ ਸੀ ਇਹ, ਕੋਈ ਪ੍ਰਗਟ ਨਹੀਂ ਹੋਇਆ। ਜਦੋਂ ਅੰਤਮ ਸਮਾਂ ਆਇਆ, ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਬਾਬਾ ਸੰਤੋਖ ਸਿੰਘ ਨੂੰ ਆ ਸਾਰਿਆਂ ਨੂੰ ਪਤਾ ਹੋਣਾ, ਜਦੋਂ ਅੰਤਮ ਸਮਾਂ ਆਇਆ ਨਾ, ਲਾਈਨ ਟੁੱਟੀ ਨਹੀਂ ਸੀ ਦਰਸ਼ਨ ਕਰਨ ਵਾਲਿਆਂ ਦੀ। ਕਈਆਂ ਨੂੰ ਉਦੋਂ ਚਾਨਣ ਹੋਇਆ, ਉਹ ਸ੍ਰੀ ਮਾਨ ਜੀ ਐਵੇਂ ਨਹੀਂ ਸੀ, ਉਹ ਤਾਂ ਵੱਡੀਆਂ ਖੇਡਾਂ ਦੇ ਮਾਲਕ ਸੀ। ਮੈਂ ਸਾਫ਼ ਗੱਲ ਕਹਿਣਾ, ਉੱਥੇ ਰਿਹਾ ਮੈਂ, ਉਦੋਂ ਪਤਾ ਲੱਗਿਆ ਕਈਆਂ ਨੂੰ, ਤਾਂ ਬਹੁਤਿਆਂ ਨੂੰ ਪਤਾ ਸੀ, ਕਿਉਂਕਿ ਲੰਗਰ 'ਚ ਰਹਿਣਾ, ਕਿਤੇ ਦੀਵਾਨ ਲਾਉਣ ਨਹੀਂ ਜਾਣਾ। ਜਦੋਂ ਪਤਾ ਲੱਗਿਆ ਵੀ ਐਡਾ ਇਕੱਠ, ਐਨੀ ਸੰਗਤ, ਕਿਉਂਕਿ ਕਮਾਈ ਵਾਲਿਆਂ ਨੂੰ ਸੰਗਤਾਂ ਯਾਦ ਕਰਦੀਆਂ। ਇਸ ਕਰਕੇ ਗੁਰਮੁਖੋ ਜਾਣਾ ਸਭ ਨੇ ਹੈ, ਇੱਥੇ ਰਹਿਣ ਵਾਲਾ ਕੋਈ ਨਹੀਂ, ਕੋਈ ਰਹਿਣ ਵਾਲਾ ਹੈਗਾ, ਪਰ ਜਿਹੜੇ ਕਮਾਈਆਂ ਵਾਲਿਆਂ ਨੇ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਸੰਗਤ ਯਾਦ ਕਰਦੀ ਹੈ। ਕਮਾਈ, ਜਿਹਨਾਂ ਦੀ ਕਮਾਈ ਹੈ ਨਾ, ਉਹ ਕਿਤੇ ਜਾਂਦੇ ਨਹੀਂ ਹੁੰਦੇ, ਉਹ ਇੱਥੇ ਹੀ ਹੁੰਦੇ ਹੈ। ਆਓ ਆਖਰੀ dharna ਪੜ੍ਹੀਏ। ਸੰਤ ਬਾਬਾ ਪ੍ਰਿਤਪਾਲ ਸਿੰਘ ਜੀ ਮਹਾਂਪੁਰਸ਼ ਪਹੁੰਚੇ ਨੇ, ਉਹਨਾਂ ਤੋਂ ਵੀ ਲਾਹਾ ਲੈਣਾ ਹੈ। ਬਾਬਾ ਜੀ ਮਣੀਕਰਨ ਵਾਲੇ, ਮੈਂ ਨਾਂ ਨਹੀਂ ਜਾਣਦਾ, ਮਣੀਕਰਨ ਸਾਹਿਬ ਵਾਲੇ ਉਹ ਵੀ ਆਏ ਨੇ। ਸਾਰਿਆਂ ਤੋਂ ਆਨੰਦ ਮਾਣਨਾ ਹੈ। ਦਾਸ ਦਾ ਸਮਾਂ ਸਮਾਪਤ ਹੈ, ਬਸ ਇਹੀ dharna ਪੜ੍ਹ ਕੇ ਉਹਨਾਂ ਦੀ ਕਮਾਈ ਸਦੀ ਬੋਲਦੀ ਰਹਿਣੀ ਹੈ। ਕੀਤਾ ਹੋਇਆ ਜਪ ਤਪ, ਤੇ ਜਿੱਥੇ ਮਹਾਰਾਜ ਨੂੰ ਸੰਗਤ ਯਾਦ ਕਰਦੀ ਹੈ, ਉੱਥੇ ਆਪਣੇ ਮਹਾਰਾਜ ਬਲਵੰਤ ਸਿੰਘ ਮਹਾਰਾਜ ਨੂੰ ਵੀ ਸੰਗਤ ਯਾਦ ਕਰਦੀ ਹੈ। ਬਹੁਤ ਮੈਂ ਵੱਡੇ ਭਾਗਾਂ ਵਾਲਾ ਕਹਿਣਾ ਬਾਬਾ ਸੰਤੋਖ ਸਿੰਘ ਜੀ ਨੂੰ, ਜਿਹੜੇ ਹਰ ਸਾਲ ਆਪਣੇ ਵੱਡਿਆਂ ਨੂੰ ਯਾਦ ਕਰਦੇ ਹੈ। ਇਹਨਾਂ ਨੂੰ ਦੇ ਬੜਾ ਕੁਛ ਗਏ ਉਹ, ਇਹਨਾਂ ਨੇ ਬਚਨ ਕਮਾਇਆ, ਅੱਜ ਮੌਜਾਂ ਲੱਗੀਆਂ। ਪਤਾ ਲੱਗਦਾ ਜਦੋਂ ਸਾਧੂ ਚਲਿਆ ਜਾਂਦਾ ਹੈ। ਬੜੀ ਕਿਰਪਾ ਕਰਕੇ ਬਾਬਾ ਸੰਤੋਖ ਸਿੰਘ ਜੀ ਤੇ ਸਾਰਿਆਂ ਜਿਹੜੇ ਜਿਹੜੇ ਉਹਨਾਂ ਨਾਲ ਰਹੇ ਨੇ ਨਾ, ਅੱਜ ਸਾਰੀ ਮੌਜਾਂ 'ਚ ਨੇ। ਇਹ ਕਿਰਪਾ ਕਰਕੇ ਸਾਧੂ ਦੇ ਬਚਨ ਹੁੰਦੇ ਐ। ਇਸ ਕਰਕੇ ਬਸ ਆਪਾਂ ਤਾਂ ਅਰਦਾਸ ਹੀ ਕਰੀਏ, ਅਰਦਾਸ ਬੇਨਤੀ ਕਰੀਏ, ਮਹਾਰਾਜ ਜੀ ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ। ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ।
ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ।
ਵੱਡੀਆਂ ਕਮਾਈਆਂ
ਅਸੀਂ ਤੇਰੇ ਦਰ
ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ।
ਵੱਡੀਆਂ, ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ। ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ।
ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ। ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ।
ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ। ਅਸੀਂ ਤੇਰੇ ਦਰ ਦੇ ਹਾਂ
ਗੋਲੇ, ਵੱਡੀਆਂ ਕਮਾਈਆਂ ਵਾਲਿਆ।
ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ। ਅਸੀਂ ਤੇਰੇ ਦਰ ਦੇ ਹਾਂ ਗੋਲੇ, ਵੱਡੀਆਂ ਕਮਾਈਆਂ ਵਾਲਿਆ।
ਆਪਾਂ ਵੀ ਜਿਹੜੀ ਉਹਨਾਂ ਨੇ ਸਾਰੀ ਜ਼ਿੰਦਗੀ ਸਾਨੂੰ ਕਿਹਾ, ਮੈਂ ਤੋਂ ਪਹਿਲਾਂ ਬਾਬਾ ਜੀ ਕਹਿ ਰਹੇ ਸੀ ਸੇਵਾ ਤੇ simran ਉਹਨਾਂ ਨੇ ਕਮਾਈ ਹੈ। ਆਪਾਂ ਵੀ ਅਰਦਾਸ ਕਰ ਦਈਏ, ਬਖਸ਼ੀ ਗੁਰ ਮੇਰਿਆ ਸੇਵਾ ਤੇ simran ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ simran ਮੈਨੂੰ,
ਓ ਬਖਸ਼ੀ ਗੁਰ ਮੇਰਿਆ, ਸੇਵਾ ਤੇ simran ਮੈਨੂੰ। ਬਖਸ਼ੀ ਗੁਰ ਮੇਰਿਆ, simran ਮੈਨੂੰ।
ਬਖਸ਼ੀ ਗੁਰ
ਬਖਸ਼ੀ ਗੁਰ ਮੇਰਿਆ, ਸੇਵਾ ਤੇ simran ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ simran ਮੈਨੂੰ।
ਸੇਵਾ ਤੇ simran ਮੈਨੂੰ, ਸੇਵਾ ਤੇ simran ਮੈਨੂੰ,
ਸੇਵਾ ਤੇ simran ਮੈਨੂੰ, ਸੇਵਾ ਤੇ simran, ਸੇਵਾ ਤੇ simran ਮੈਨੂੰ, ਸੇਵਾ ਤੇ simran ਮੈਨੂੰ।
ਸੇਵਾ ਤੇ ਬਖਸ਼ੀ ਗੁਰ ਮੇਰਿਆ ਸੇਵਾ ਤੇ simran ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ simran ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ simran ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ simran ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ simran ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ simran ਮੈਨੂੰ।
ਆਪਾਂ ਵੀ ਅਰਦਾਸ ਕਰੀਏ ਮਹਾਰਾਜ ਜੀ, ਜਿਵੇਂ ਸ਼੍ਰੀਮਾਨ ਮਹਾਰਾਜ ਜੀ ਨਿਭਾ ਗਏ, ਸਾਨੂੰ ਵੀ ਸਿੱਖਿਆ ਦੇ ਕੇ ਗਏ ਨੇ, ਸੇਵਾ ਤੇ simran ਨਾਲ ਜੁੜੋ, ਤਾਂ ਹੀ ਉਹਨਾਂ ਦੀਆਂ ਯਾਦਾਂ ਮਨਾਈਆਂ ਸਫਲੀਆਂ। ਜਿੰਨੇ ਆਇਓ ਸੇਵਾ ਤੇ simran ਨਾਲ ਜੁੜੋ, ਗੁਰੂ ਕਿਰਪਾ ਕਰੇ ਸਾਡਾ ਆਇਆ ਹੋਇਆ ਸੰਸਾਰ ਤੇ ਪ੍ਰਵਾਨ ਹੋ ਜਾਏ। ਆਓ ਬਹੁਤ ਮਹਾਨ ਪਿਆਰੇ ਮਹਾਂਪੁਰਸ਼ ਬੈਠੇ ਹੈ, ਸਭ ਤੋਂ ਆਨੰਦ ਮਾਣਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।